ਅਸੀਂ ਕਹਿਣਾ ਚਾਹੁੰਦੇ ਹਾਂ ਕਿ ਵੀ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਵੀ ਸਿੱਧੂ ਨੂੰ ਜਲਦ ਤੋਂ ਜਲਦ ਇਨਸਾਫ ਮਿਲਣਾ ਚਾਹਵੇ, ਤਾਂ ਆਪਾਂ ਉਹਨਾਂ ਲਈ ਇੱਕ ਗੀਤ ਲੈ ਆਵਾਂਗੇ, ਸਿੱਧੂ ਪੁੱਤ ਸ਼ੇਰ ਫੇਰ ਆਊਗਾ। ਨਾ ਮਾਂ ਨਾ, ਤੂੰ ਇੱਕ ਸ਼ੇਰ ਨੂੰ ਜਨਮ ਦਿੱਤਾ। ਸ਼ੇਰ ਦੀ ਮਾਂ ਕਦੇ ਰੋਂਦੀ ਨਹੀਂ। ਸ਼ੇਰ ਦੇ ਮਰ ਜਾਣ ਤੋਂ ਬਾਅਦ ਹੋਰ ਸ਼ੇਰ ਪੈਦਾ ਕਰਦੀ ਹੈ, ਤਾਂ ਕਿ ਕੁੱਤਿਆਂ ਤੇ ਗਿੱਦੜਾਂ ਦੇ ਝੁੰਡ ਨੂੰ ਹੋਰ ਡਰ ਪੈਦਾ ਹੋਵੇ। ਨੀ ਤੂੰ ਮਾਣ ਕਰਿਆ ਕਰ ਅੰਮੀਏ, ਤੂੰ ਜੰਮਿਆ ਇੱਕ ਸਰਦਾਰ। ਉਹਨੂੰ ਕਿੱਥੋਂ ਕਿੱਥੇ ਲੈ ਗਏ, ਉਹਨੂੰ ਕਿੱਥੋਂ ਕਿੱਥੇ ਲੈ ਗਏ, ਸੁੱਟ ਦਿੱਤੇ ਹੋਏ ਸੰਸਕਾਰ। ਉਹ ਬਿਲਵੜ ਤੱਕ ਪਹੁੰਚ ਕੇ ਕਰਦਾ ਸੀ ਮਿੱਟੀ ਨੂੰ ਪਿਆਰ। ਉਹ ਘੋੜਾ ਸੀ ਲੰਮੀ ਰਿੱਛ ਦਾ, ਨਾ ਸਮਝ ਪਾਈ ਸਰਕਾਰ। ਉਹ ਘੋੜਾ ਸੀ ਲੰਮੀ ਰਿੱਛ ਦਾ, ਨਾ ਸਮਝ ਪਾਈ ਸਰਕਾਰ। ਉਹ ਸੀ ਸਿਰ ਤੇ ਪੱਗ ਬੰਨ੍ਹਦਾ ਸੀ, ਜੱਟ ਦੇ ਲੰਬੇ ਵਾਲ। ਉਹ ਹਰ ਸਾਹ ਨਾਲ ਰੱਖਦਾ ਸੀ ਮਾਂ ਬਾਪ ਦਾ ਖਿਆਲ। ਇੱਕ ਦਿਨ ਐਸਾ ਚੜ੍ਹਿਆ ਚੰਦਰਾ, ਇੱਕ ਦਿਨ ਐਸਾ ਚੜ੍ਹਿਆ ਚੰਦਰਾ, ਉਹਨੇ ਕੱਢੀ ਕਾਲੀ ਥਾਰ। ਉਹ ਪਿੰਡ ਜਵਾਰ ਕੇ ਚੱਲਿਆ ਲੈ ਕੇ ਦੋ ਤਿੰਨ ਵੈਲੀ ਯਾਰ। ਕੋਈ ਫੈਨ ਭੁਲੇਖੇ ਆਇਆ, ਕੋਈ ਚੁਗਲਖੋਰ ਗੱਦਾਰ। ਚੁਗਲੀ ਕੀਤੀ ਤੇਰੇ ਪੁੱਤ ਦੀ, ਚੁਗਲੀ ਕੀਤੀ ਤੇਰੇ ਪੁੱਤ ਦੀ, ਕਹਿੰਦਾ ਸਿੱਧੂ ਆ ਗਿਆ ਘਰ ਤੋਂ ਬਾਹਰ। ਇਹਨੂੰ ਮੂਸੇ ਚੌਂਕ 'ਚ ਘੇਰ ਕੇ ਤੁਸੀਂ ਦਿਓ ਗੋਲੀਆਂ ਮਾਰ। ਜੱਟ ਕੱਲੇ ਕੱਲੇ ਨੂੰ ਠੋਕਦਾ, ਜੱਟ ਕੱਲੇ ਕੱਲੇ ਨੂੰ ਠੋਕਦਾ, ਜੇ ਆਉਂਦੇ ਸਿੱਧੂ ਨੂੰ ਲਲਕਾਰ। ਕੱਲੇ ਨੂੰ ਘੇਰਾ ਪੈ ਗਿਆ, ਹੋ ਕੱਲੇ ਨੂੰ ਘੇਰਾ ਪੈ ਗਿਆ, ਕੀਤੇ 47 ਵਾਲੇ ਵਾਰ। ਜੱਟ ਖਾ ਕੇ 16 ਗੋਲੀਆਂ, ਕੀਤਾ ਵੈਪਨ ਵਿੱਚੋਂ ਵਾਰ। ਫੇਰ ਡਰਦੇ ਵੈਰੀ ਭੱਜ ਗਏ, ਫੇਰ ਡਰਦੇ ਵੈਰੀ ਭੱਜ ਗਏ, ਦਿੱਤੇ ਵੇਰਾਂ ਵਾਂਗ ਖਿਲਾਰ। ਮਾਂ ਹੁੰਦਾ ਤੇਰੀ ਕੁੱਖ ਦਾ ਜੰਮਿਆ, ਖੜਦਾ ਪੁੱਤ ਤੇਰੇ ਦੇ ਨਾਲ। ਮਾਂ ਸਬਰਾਂ ਦਾ ਘੁੱਟ ਭਰ ਲਵੀਂ, ਮਾਂ ਸਬਰਾਂ ਦਾ ਘੁੱਟ ਭਰ ਲਵੀਂ, ਤੇਰਾ ਰੁੱਸ ਗਿਆ ਪਰਵਰਦਗਾਰ। ਮਾਂ ਛੱਡ ਦੇ ਰੱਬ ਤੇ ਡੋਰੀਆਂ, ਮਾਂ ਛੱਡ ਦੇ ਰੱਬ ਤੇ ਡੋਰੀਆਂ, ਚੜ੍ਹੂਗੀ ਇੱਕ ਸਵੇਰ। ਮਾਂ ਤੇਰੇ ਸਿੱਧੂ ਪੁੱਤ ਨੇ ਜੰਮਣਾ ਤੇਰੀ ਕੁੱਖੋਂ ਫੇਰ। ਮਾਂ ਤੇਰਾ ਘਰ ਰੁਸ਼ਨਾ ਜਾਊ ਜੋ ਸ਼ੁਭਦੀਪ ਆ ਗਿਆ ਫੇਰ।